ਹੁਣ ਆਪਾਂ ਜੀ ਤਿਉਹਾਰਾਂ ਨੂੰ ਖਰਚਾ ਕਰਦੇ ਹਾਂ ਜਿਹੜਾ, ਬੜਾ ਸਮਝ ਕੇ ਖਰਚਾ ਕਰੋ। ਇਹ ਨਾ ਦੇਖੋ ਜਿਹੜਾ ਆਪਾਂ ਤੋਂ ਤਕੜਾ ਵੀ ਉਹਦੇ ਮਗਰ ਲੱਗ ਕੇ ਆਪਾਂ, ਜਿਹਦਾ ਸਰਦਾ ਵਾ, ਆਪਾਂ ਵੀ ਮਗਰ ਲੱਗ ਕੇ ਉਹਦੇ ਓਨਾ ਖਰਚਾ ਕਰੀਏ। ਜਦੋਂ ਤੁਹਾਡੀ ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਉਸ ਹਿਸਾਬ ਨਾਲ ਖਰਚਾ ਕਰ ਲਓ, ਕਿਉਂਕਿ ਜੇ ਆਪਾਂ ਹਿਸਾਬ ਨਾਲ ਖਰਚਾ ਕਰਾਂਗੇ, ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ ਬਾਅਦ ਵਿੱਚ। ਜੇ ਆਪਾਂ ਨਜਾਇਜ਼ ਖਰਚਾ ਕਰਾਂਗੇ, ਫਿਰ ਬਾਅਦ 'ਚ ਨਾ ਆਪਾਂ ਨੂੰ ਦਿੱਕਤਾਂ ਆਉਂਦੀਆਂ ਰਹਿੰਦੀਆਂ। ਜੇ ਆਪਾਂ ਜੇਬ ਦੀ ਜਿਵੇਂ ਕਹਿੰਦੇ ਹੈਸੀਅਤ ਤੋਂ ਵੱਧ ਖਰਚਾ ਕਰ ਦਾਂਗੇ, ਫਿਰ ਆਪਾਂ ਨੂੰ ਬਾਅਦ ਵਿੱਚ ਨਾ ਇਹ ਦਿੱਕਤਾਂ ਆਉਂਦੀਆਂ ਨੇ। ਇਸ ਕਰਕੇ ਜਦੋਂ ਵੀ ਖਰਚਾ ਕਰਨਾ, ਦਿਨ ਤਿਉਹਾਰ ਕੋਈ ਵੀ ਹੋਵੇ, ਬੜੇ ਸਮਝ ਨਾਲ ਖਰਚਾ ਕਰੋ। ਜਿਹੜੀ ਆਪਾਂ ਨੂੰ ਬਾਅਦ ਵਿੱਚ ਇਹ ਚੀਜ਼ 'ਤੇ ਇਹਨੂੰ ਦੇਖਣਾ ਪਵੇ ਵੀ ਖਰਚਾ ਜ਼ਿਆਦਾ ਹੋ ਗਿਆ, ਹਲੇ ਆਪਾਂ ਨੂੰ ਗਾਹਾਂ ਵੀ ਕਦੋਂ ਜਿਵੇਂ ਕਹਿੰਦੇ ਇੱਕ ਤਨਖਾਹ ਆਉਣੀ ਹੁੰਦੀ, ਉਹ ਕੰਮ ਹੁੰਦਾ ਵੀ ਕਦੇ ਵੀ ਕਿਸੇ ਦੇ ਮਗਰ ਤਕੜੇ ਦੇ ਲੱਗ ਕੇ ਖਰਚਾ ਨਾ ਕਰੋ, ਆਪਦੀ ਜੇਬ ਦੇਖੋ ਅਤੇ ਫਿਰ ਆਪਾਂ ਬੜਾ ਖੁਸ਼ ਰਹਿੰਦੇ ਹਾਂ। ਅਤੇ ਨਾਲੇ ਆਪਾਂ ਨੂੰ ਜਿਵੇਂ ਕਹਿੰਦੇ ਸਦਾ ਹੀ ਦੀਵਾਲੀ ਲੋਹੜੀਆਂ ਹੁੰਦੀਆਂ ਨੇ, ਜੇ ਆਪਾਂ ਵਧੀਆ ਘਰੇ ਆਪਦੀ ਰੋਟੀ ਖਾਈ ਜਾਂਦੇ ਟਾਈਮ ਨਾਲ ਸਭ ਕੁਛ ਕਰਕੇ ਅਤੇ ਧਿਆਨ ਰੱਖ ਕੇ, ਫਿਰ ਆਪਣੀ ਸਦਾ ਹੀ ਦੀਵਾਲੀ ਆ। ਇਸ ਕਰਕੇ ਜਦੋਂ ਵੀ ਖਰਚਾ ਕਰਨਾ, ਬੜੇ ਧਿਆਨ ਨਾਲ ਖਰਚਾ ਕਰਨਾ, ਠੀਕ ਹੈ ਜੀ।